ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਆਪਣੇ ਘਰੋਂ ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਆਪਣੇ ਘਰੋਂ ਵੀਡੀਓ ਬਣਾ ਕੇ ਵਿਖਾਉਂਦੇ। ਅੱਜ ਦੀ ਵੀਡੀਓ ਤੁਹਾਨੂੰ ਚਾਰ ਮਹੀਆਂ ਤੋਕੜਾਂ ਗੱਭਣਾਂ ਤੇ ਇੱਕ ਤਾਜੀ ਸੂਈ ਗਾਂ ਵਿਖਾਉਣੀ ਆ। ਬਾਕੀ ਕਰਦੇ ਆ ਅਰਸ਼ ਵੀਰ ਨਾਲ ਗੱਲ, ਪੁੱਛਦੇ ਆ ਡਿਟੇਲ, ਕਿੰਨਾ ਦੁੱਧ ਆ, ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ, ਚੈੱਕ ਪਾਸ ਆ, ਤੇ ਦੱਸਦੇ ਆ ਤੁਹਾਨੂੰ ਸਾਰਾ ਕੁਝ। ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੀ?
ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਵਧੀਆ ਚਾਹੀਦਾ ਜੀ।
ਹਾਂ, ਬੜੀ ਕਿਰਪਾ ਮਹਾਰਾਜ ਦੀ, ਵਿਕਦੀਆਂ ਰਹਿੰਦੀ ਆ, ਤੋ ਆਪਾਂ ਤੁਹਾਨੂੰ ਪਤਾ ਤੋਕੜਾਂ ਗੱਭਣਾਂ ਲਈ ਗਿਆ, ਚੰਗੀਆਂ ਲਈਆਂ ਵਾ ਤੇ ਵੱਛੀ ਜਿਆਦੀ ਡਿਮਾਂਡ ਹੀ ਸੱਜਰ ਸੂਈ ਦੀ।
ਲੈ ਆਂਦੀਆਂ ਫਿਰ? ਹਾਂ।
ਤੇ ਵੀ ਲਿਆਂਦੀ ਆ ਤਾਜੀ ਸੂਈ ਬਿਲਕੁਲ ਵੱਛੀ।
ਵਾਹਵਾ ਹੀ ਦਿਨ ਪਾਤੇ ਯਾਰ ਕੀ।
ਬਈ ਇਦਾਂ ਹੀ ਦੋ ਕੰਮ ਕੁੰਮ ਜੇ ਵਿੱਚ ਉਹ ਕੰਨ ਕੁੰਨ ਡੈ ਪਏ ਆ।
ਅੱਛਾ ਜੀ। ਅੱਛਾ ਜੀ।
ਤੇ ਚਲੋ ਹੁਣ ਵਿਹਲੇ, ਹੁਣ ਆਪਾਂ ਮਾਲ ਤੇ ਹੀ ਆ ਫੇਰ।
ਅੱਛਾ ਜੀ।
ਐਂਡ ਐਂਡ ਹੀ ਲਿਆਵਾਂ ਕੱਢ ਕੇ ਪੀਸ।
ਹੁਣ ਰੈਗੂਲਰ ਲਗਾਤਾਰ ਹੀ ਵੀਡੀਓ ਆਇਆ ਕਰੂਗੀ।
ਹਾਂ, ਪੀਸ ਤੇ ਪੀਸ ਲਿਆ ਕਰਾਂਗੇ ਕੱਢ ਕੇ।
ਠੀਕ ਹੈ ਜੀ।
ਹਾਂ।
ਤੇ ਨਾਂ ਦੱਸ ਦਿਓ ਆਪਣਾ।
ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਹਾਂ, ਅੱਛਾ ਜੀ।
ਤੇ ਫੋਨ ਨੰਬਰ ਜੇ 6284337914।
ਠੀਕ ਹੈ ਜੀ।
ਹਾਂ।
ਤੇ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੱਛੀ ਤੋਂ ਹੀ ਕਰੀਏ ਜੀ।
ਵੱਛੀ ਤੋਂ ਕਰਦੇ ਨੇ, ਵੱਛੀ ਵੇਖ ਕੀ ਸ਼ੈ ਵਾ, ਥਣ ਵੇਖ ਕੀ ਲਾਈ ਫਿਰਦੀ ਆ।
ਪਹਿਲਾ ਹੀ ਸੂਆ ਵੱਛੀ ਸੂਈ ਜੇ ਤੇ ਮੂੰਹ ਚਿਹਰੇ ਹੀ ਦੰਦ ਆ ਜੀ।
ਹਾਂ,
ਥਣ ਥੁਣ ਦਾ ਗੈਪ ਸਾਈਜ਼ ਵੇਖ ਲਓ, ਚੰਗਾ ਜੀ।
ਥਣ ਵੇ, ਪਰਲੇ ਬੰਨੇ ਨਾੜਾ ਨੂੜਾ ਵਿਖਾ ਕੀ ਲਾਈ ਫਿਰਦੀ ਆ ਬਹਾਨੇ ਤੇ ਵੱਛੀ ਵੀ ਜੱਗੇ ਵੀਰ। ਵੇ ਬਿਰਲਾ ਦੇ ਥਣ ਲੱਗਾ, ਕੱਲਾ ਕੱਲਾ ਥਣ ਲੱਗਾ, ਇਹ ਕਿਤੇ ਥਣ ਜੋੜਦੀ ਹੋ ਗਈ ਵੱਛੀ। ਚੱਡਾ ਵੇ ਵੱਛੀ ਨੂੰ ਲੱਗਾ ਤੇ ਨਾੜਾ ਵੇ ਲੱਗੀਆਂ ਵੱਛੀ ਨੂੰ ਚੱਡੇ ਤੇ।
ਠੀਕ ਹੈ, ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਹੈਗੇ।
ਹਾਂ, ਤੇ ਪਹਿਲਾ ਹੀ ਸੂਆ ਜੱਗੇ ਵੀ ਤੇ ਮੂੰਹੋਂ ਚਾਰੇ ਹੀ ਦੰਦ ਆ ਸਾਰੀ ਹਲੇ।
ਤੇ ਅੱਛਾ ਜੀ।
ਹਾਂ, ਸੂਈ ਨਾਲ ਵੀਰ ਤੀਜਾ ਦਿਨ ਆ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ? ਅੱਛਾ ਜੀ।
ਹਾਂ, ਆਹ ਬੱਚਾ ਜੀ ਜੱਗੇ ਵੀਰ, ਵੀਡੀਓ ਪਈ ਆਪਣੇ ਕੋਲ ਜੇਰ ਦੀ ਪ੍ਰੋਪਰ ਸਾਰੀ ਐ ਸਾਫ ਹੋ ਗਈ, ਆਪਣੇ ਘਰੇ ਸੂਈ ਸਾਰੀ ਐ ਬਿਲਕੁਲ ਓਕੇ ਆ ਗਏ।
ਆ ਜਵਾਕ ਜੀ। ਠੀਕ ਹੈ। ਆਪਣੇ ਘਰੇ ਸੂਈ ਹੈ, ਜੇਰ ਜੂਰ ਪਾਉਂਦੀ ਦੀ ਆਪਣੀ ਵੀਡੀਓ ਸਾਰੀ ਪਈ ਹੈ।
ਹਾਂ ਹਾਂਜੀ।
ਅੱਛਾ ਜੀ। ਤੇ ਖੋਲੋ ਇਹਨੂੰ ਇੱਕ ਨਾ।
ਤੇ ਹੁਣ ਕੋਈ ਵੀਰ ਭਰਾ ਦੁੱਧ ਮੰਨ ਲੇ, ਬੋਲਾ ਮੰਨ ਲੇ, 10 ਕਿਲੋ ਹੋਊਗਾ ਤੇ ਅਸੀਂ 16 17 ਕਿਲੋ ਕਰਦੀ।
ਹਾਂਜੀ। ਅੱਛਾ ਜੀ।
ਤੀਜੇ ਦਿਨ ਦੀ ਸੂਈ ਆ, ਸਾਫ ਕੀਤੀ ਕੱਲ, ਹੁਣ 10 ਤੋਂ 11 ਕਿਲੋ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਇਹ ਵੀ ਹੈ ਚੰਗੀ ਆ, ਜਾਤ ਨਸਲ ਵਾਲੀ ਆ, ਪ੍ਰਿੰਟ ਚੰਗਾ ਵਾ।
ਬਾਕੀ ਰੰਗ ਪ੍ਰਿੰਟ ਬੜਾ ਚੰਗਾ, ਜਾਤ ਨਸਲ ਬੜੀ ਜ਼ਿਆਦਾ ਚੰਗੀ ਆ
ਇਹ ਆ ਵੀ ਦੁੱਧ 15 16 15 16 ਕਿਲੋ ਤੋਂ ਵੀ ਮਰਦੀ। ਇਸ ਟਾਈਮ ਤੇ ਕੱਲ ਹੀ ਸਾਫ਼ ਕੀਤੀ ਹੈ ਤੇ 10 ਕਿਲੋ ਬੌਲਾ ਤੋਂ ਜਿਹੜੀ।
ਜੱਗੇ ਵੀਰ। 11 ਕਿਲੋ ਹੋਊਗਾ, ਆਪਾਂ 10 ਕਰਕੇ ਦੇ ਦੇਣੀ ਆ। ਤੇ ਬਾਕੀ ਵੱਛੀ ਦੀਆਂ ਸਫਾਈਆਂ ਸਫੂਈਆਂ ਵਿਖਾ, ਨਾੜਾਂ ਨੂੜਾਂ ਵੇਖ ਕਿੰਨੀਆਂ ਵਾ।
ਅੱਛਾ ਜੀ।
ਹਾਂ, ਇਹ ਮਗਰ ਵੱਛਾ ਜੀ, ਰੰਗ ਪ੍ਰਿੰਟ ਬਹੁਤ ਜ਼ਿਆਦਾ ਚੰਗਾ ਵਾ।
ਮਗਰ ਵੱਛਾ ਜੀ। ਹਾਂਜੀ। ਤੇ ਬਾਕੀ ਜੇਰ ਜੂਰ ਪਾਉਂਦੀ ਦੀ ਆਪਣੇ ਕੋਲ ਵੀਡੀਓ ਪ੍ਰੋਪਰ ਬਣੀ ਪਈ ਆ, ਪ੍ਰੋਪਰ ਜੇਰ ਪਾਈ ਆ।
ਸਾਰੀ ਪ੍ਰੋਪਰ ਵੀਡੀਓ ਜੱਗੇ ਵੀਰ, ਪ੍ਰੋਪਰ ਹੀ ਗਏ।
ਕੋਈ ਵੀਰ ਭਰਾ ਲਊਗਾ ਤੁਹਾਨੂੰ ਸੈਂਡ ਵੀ ਕਰ ਦਾਂਗੇ।
ਤੇ ਵੱਛੀ ਦਾ ਬਾਜ਼ਾਰ ਬੜਾ, ਤੇ ਇਹ ਰੰਗ ਥੋੜਾ ਤੈਨੂੰ ਪਤਾ ਡੱਬਾ ਰੰਗ ਨੂੰ ਵੀਰ ਭਰਾ ਮੰਗਦੇ, ਸੋਹਣੀ ਲੱਗ।
ਪ੍ਰਿੰਟ ਘੱਟ ਮੰਗਦਾ, ਮਿਲਦਾ ਥੋੜਾ ਜਿਹਾ।
ਹਾਂ, ਘਰੇ ਬੱਝੀ ਫੱਬੂਗੀ, ਇਹੋ ਜਿਹੀ ਸ਼ੈ ਵਾ, ਚੰਗੀ ਸ਼ੈ ਵਾ।
ਹਾਂਜੀ। ਤੇ ਇਹਦਾ ਮੁੱਲ ਵੀ ਜੀ ਫਿਰ?
ਛੋਟਾ ਜਿਹਾ ਕਰ ਦਈਏ, 45,000 ਦੀ ਦੇ ਦੇਣੀ ਵੱਛੀ ਤੇ ਭਾਵੇਂ 50 ਦੀ ਵੇਚ ਦਈਏ।
ਹਾਂਜੀ, ਕਰ ਦਈਏ, ਥੋੜਾ ਬਹੁਤਾ ਹੀ ਕਰ ਦਈਏ, ਬਹੁਤਾ ਨਹੀਂ।
ਦੋ ਛੱਡ ਦੇ 43 ਦੀ, 41,000 ਦੀ ਦੇ ਦਾਂਗੇ ਜੱਗੇ ਵੀਰ।
42,000 ਦੀ ਦੇ ਦਈਏ, ਪਰ ਪੂਰੇ 40 ਦੀ ਦੇਣੀ, ਛੋਟ ਹੀ ਕਰਨੀ ਬਸ।
ਪੂਰੇ 40,000 ਦੀ ਜੱਸ ਤੇ ਨੋ ਦੇਣੀ ਆ।
ਹਾਂ
ਵਿਕ ਜੂ ਵਿਕ ਜੂ ਠੀਕ ਨਹੀਂ ਤੇ ਘਰੇ ਲਾਣਾ।
ਚੱਲ
40,000 ਦੀਆਂ ਬਾਹਰੋਂ ਵੱਛੀਆਂ ਆਉਣ ਨਹੀਂ ਡਿੱਗਿਆ ਏਦਾਂ ਦੀਆਂ ਜੱਗੇ ਵੀਰ। ਤੇ ਬਾਕੀ ਕੋਈ ਫੋਨ ਲਾਵੇ ਫਿਰ ਵੀ ਆਪਾਂ ਮੋੜ ਦੇਣੀ, ਜਿੰਨੇ ਜੋਗੇ ਹੋਵਾਂਗੇ ਮਾਨ ਤਾਨ ਕਰਦਾ, ਪਰ ਵਹਿੜ ਵੇਖ ਕੇ ਮੁੱਲ ਲਾਵੇ।
ਬਾਹਰੋਂ ਕੋਈ।
ਵੈ ਵੱਛੀ ਨੂੰ ਚੱਡਾ ਵੇ ਲੱਗਾ, ਸਫਾਈਆਂ ਬੜੀਆਂ, ਨਾੜਾਂ ਨੂੜਾਂ ਚੰਗੀਆਂ, ਦੁੱਧ 15 16 ਕਿਲੋ ਹੱਸ ਕੇ ਚਵਾ ਜੂ ਵੱਛੀ।
ਹਾਂਜੀ।
ਹਾਂ, ਓਨੀ ਗਾਂ ਨੂੰ ਆ, ਮਈਆਂ ਵਾਂਗੂ ਚੱਡਾ ਲੱਗਾ ਵੱਛੀ ਨੂੰ ਜੱਗੇ ਵੀਰ।
ਜਿੰਨੀ ਪਛਾਣ ਨੂੰ ਉਨੀ ਗਾਂ ਨੂੰ ਆ। ਬਾਕੀ ਦੂਜੇ ਨੰਬਰ ਵਾਲੀ ਝੋਟੀ ਜੀ।
ਇਹ ਝੋਟੀ ਜੇ ਤੇ ਡਿਮਾਂਡ ਬੜੀ ਸੀ ਵੀਰਾਂ ਦੀ।
ਅੱਛਾ ਜੀ।
3.5 ਮਹੀਨੇ ਦੀ ਚੈੱਕ ਪਾਸ ਸੀ ਕੱਟੀ, ਤੇ ਮਗਰ ਬੱਚਾ ਸੀ, ਕੱਟੀ ਮਗਰ ਹੀ ਫਿਰ।
ਅੱਛਾ ਜੀ। ਕੱਟੀ ਮਗਰ ਦੇ।
ਇਹ ਡਿਮਾਂਡ ਜ਼ਿਆਦੀ ਸੀ ਵੀਰਾਂ ਦੀ, ਬੱਚੇ ਵਾਲੀ ਮੈਂਹ ਲੈਣੀ, ਬੱਚੇ ਵਾਲੀ ਲੈਣੀ, ਤੋਕੜ ਗੱਭਣ। ਤੇ ਕੱਟੀ ਵੀ ਚੰਗੀ ਭਲੀ ਹੂ, ਕੱਟੀ ਵੀ ਚੰਗੀ ਭਲੀ ਵਾ।
ਠੀਕ ਹੈ।
ਹਾਂ, ਤੇ ਕੱਟੀ ਨੂੰ ਸਿੰਗੀ ਸੰਗੀ ਬੜੀ ਚੰਗੀ ਲੱਗੀ ਹੋਈ ਇਹਨੂੰ ਵੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਹੈ?
3.5 ਮਹੀਨੇ ਦੀ।
ਤੇ ਦੁੱਧ?
ਦੁੱਧ 7 ਕਿਲੋ 6 ਕਰਕੇ ਕੋਈ ਲਵੇ ਵੀਰ ਭਰਾ।
ਠੀਕ ਹੈ, ਖੋਲੋ ਇੱਕ ਵਾਰ ਇਹਨੂੰ, ਤੋਰੋ।
ਤੇ ਸਿੰਗੀ ਸੰਗੀ ਵੇਖ ਕੀ ਸ਼ੈ ਲੱਗੀ ਆ, ਮੂੰਹ ਵੇਖ ਲੱਗਾ ਕੱਟੀ ਨੂੰ, ਨਿੱਕਾ ਨਿੱਕਾ ਸਿੰਗ ਲੱਗਾ ਵੇਖ, ਬਰੀਕੀ ਆ ਕੱਟੀ 'ਚ।
ਥਣਾਂ ਦਾ ਗੈਪ ਸਾਈਜ਼ ਚੰਗਾ।
ਚੰਗਾ ਚੰਗਾ ਵੰਡਾ ਵਿਰਲਾ ਵੜੀਆ ਪਵੇ ਦੀ।
ਤੋਰੋ ਇਹਨੂੰ ਇੱਕ। ਬਾਕੀ ਇਹ ਹੈ ਵੀ ਸੂਆ ਪਹਿਲਾ ਕਿ ਦੂਜਾ ਜੀ?
ਚੰਗੀ ਆ। ਪਹਿਲਾ ਸੂਆ, ਦੂਜੇ ਲਈ ਗਾਂ ਗੱਭਣ ਆ।
ਅੱਛਾ, ਪਹਿਲਾ ਹੀ ਸੂਆ ਕਿ ਦੂਜੇ ਲਈ ਗੱਭਣ ਆ।
ਤੇ ਘਰੇ ਰੱਖਣ ਨੂੰ ਬਹੁਤ ਜ਼ਿਆਦਾ ਚੰਗੀ ਅੱਗੇ ਵੀਰ ਜਿਹਨੇ ਕੋਈ
ਆ ਇਹ ਵੀ ਜਿਹਨੇ ਆਪਦਾ ਘਰੇ ਸਾਰਾ ਸਿਆਲ ਨੇ ਦੁੱਧ ਦਈ ਜਾਣਾ ਤੇ ਗਾਂ ਗਰਮੀਆਂ ਫੇਰ ਇਹਨੇ ਸੂ ਪੈਣਾ।
ਸਾਰਾ ਸਿਆਲ ਦੁੱਧ ਵੀ ਦੇ ਜਾਣਾ ਵਾ, ਬੱਚਾ ਫੇਰ ਪਲ ਜਾਣਾ ਕਰਮਾਂ ਵਾਲੀ ਦਾ ਇਹਦਾ। ਬਾਕੀ ਚੰਗੀ ਆ, ਸੁਥਰੀ ਆ,
ਅੱਛਾ, ਜਿੰਨੀ ਵੀ ਹੈਗੀ ਸੁਥਰੀ ਆ। ਕੱਦ ਕੁੱਦ ਬਹੁਤਾ
ਨਾ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਨਿੱਕਾ, ਪੱਧਰਾ ਕੱਦ ਆ।
ਵੱਡਾ ਨਾ ਜਰਾ।
ਸਿੰਗ ਸੁੰਗ ਬੜਾ ਚੰਗਾ ਲੱਗਾ ਕੱਟੀ ਨੂੰ ਜੱਗੇ ਵੀਰ ਵੇ, ਨਿੱਕਾ ਨਿੱਕਾ ਸਿੰਗ ਲੱਗਾ ਘੜ ਘੜ ਕੇ।
ਥਣਾਂ ਦਾ ਗੈਪ ਸਾਈਜ਼ ਚੰਗਾ ਵਾ।
ਹਾਂ,
ਬਾਕੀ ਇਹ ਵੀ ਦੋਵੇਂ ਟਾਈਮ ਕੱਟੀ ਦੇ ਮਿਲਦੀ ਗਾਂ ਤਿਆਰ ਹੋਈ ਰਕਮ ਦੀ ਆ।
ਦੋਵੇਂ ਮਿਲਣੇ
ਅੱਜ ਨਾਲ ਕੱਟੀ ਵੀ ਮਿਲ ਜਾਣੀ, ਗੱਭਣ ਵੀ ਚੈੱਕ ਪਾਸ ਆ, ਦੋਵੇਂ ਚੀਜ਼ਾਂ ਪ੍ਰੋਪਰ ਹੈ। ਇਹਦਾ ਮੁੱਲ ਫਿਰ ਵੀਰ ਜੀ?
ਕਿਸੇ ਦੇ ਘਰੇ ਆ ਕੇ ਡੰਗ ਬੰਨੇ, ਟੀਕਾ ਲੈ ਲੈ, ਉਹਦੀ ਫੁੱਲ ਗਾਰੰਟੀ ਹੋਊਗੀ ਕੱਟੀ ਦੀ ਜੱਗੇ ਵੀਰ।
ਅੱਛਾ ਜੀ।
ਦੁੱਧ 6 ਕਿਲੋ ਹੋਊਗਾ, ਜਿਹੜਾ ਆਖਿਆ ਉਹ ਨਿਕਲੂਗਾ।
ਇਹਦਾ ਮੁੱਲ?
ਮੁੱਲ 60, 57 ਦੀ,
ਹਾਂਜੀ। ਹੋਰ ਯਾਰ ਹਜ਼ਾਰ ਛੱਡ ਦੀ।
55 ਦੀ ਹਾਂ ਨਾ ਦੇ ਦਾਂਗੇ। ਮਗਰ ਕੱਟੀ ਆਉਣੀ ਨਹੀਂ ਪਰ ਇਹ ਸ਼ੈ ਚੈੱਕ ਪਾਸ ਗਾਰੰਟੀ ਨਾਲ, ਗੱਲਾਂ ਨਹੀਂ, ਗਾਰੰਟੀ ਨਾਲ ਜਿਹੜੀ ਚੈੱਕ ਪਾਸ ਆਖਾਂਗੇ ਚੈੱਕ ਪਾਸ ਆਪਣੀ ਹੋਊਗੀ।
55,000 ਦੀ ਦੇ ਦਾਂਗੇ, ਮਗਰ ਕੱਟੀ ਜੇ ਤੇ ਗਾੜੀ ਚੈੱਕ ਪਾਸ ਜੇ। ਹਾਂਜੀ, ਠੀਕ ਆ।
ਹਾਂ,
ਆਹ ਗਾੜੀ ਕਿੰਨੇ ਚਿਰ ਚੈੱਕ ਪਾਸ ਜੇ?
ਇਹ ਵੀ 3 3.5 ਮਹੀਨਿਆਂ ਦੀ।
ਥਣ ਥੁਣ ਚੰਗਾ ਲੱਗਾ, ਵਿਰਲਾਂ ਵਰਲਾਂ ਚੰਗੀਆਂ,
ਹਾਂ, ਵਿਰਲਾ ਵੰਡਾ, ਇਹਨੂੰ ਵੀ ਸਿੰਗੀ ਸੰਗੀ ਵੇਖ ਕਿੱਡੀ ਚੰਗੀ ਲੱਗੀ, ਚਿਹਰਾ ਵੇਖ ਕਿੱਡਾ ਨਿਗਾਹ ਜਿਹਾ ਲੱਗਾ ਵੇ। ਇਹ ਉਧਰੋਂ ਕੱਟੀ ਆਈ, ਆਪਣੇ ਖਾਸ ਸੱਜਣਾ ਕੋ ਆਈ ਆ, ਮੈਂ ਤੇ ਮਗਰ ਕੱਟੀ ਆਈ, ਕਾਲੀ ਸ਼ਾਹ ਵਾ, ਇੱਕ ਰਾ ਕਾਲੀ ਸ਼ਾਹ ਵਾ।
ਜੈਡ ਬਲੈਕ ਇੱਕ ਰੰਗ ਕਾਲੀ ਸ਼ਾਹ ਕੱਟੀ ਜੇ।
ਹਾਂ, ਕਿਤੇ ਕੱਟੀ ਤੇ ਜੱਗੇ ਵੀਰ ਪੂਛ ਵੀ ਨੀ ਵਾਲ ਚਿੱਟਾ ਹੈਗਾ। ਐ ਕਿ ਦੂਜੇ ਸੂਈ ਲਈ ਗੱਭਣ ਆ, ਮੂੰਹੋਂ ਛਿੱਗੀ ਹੋਊਗੀ, ਕੋਈ ਵੀਰ ਭਰਾ ਲਏ, ਨਹੀਂ ਤੇ ਰਹਿਣ ਦੇ ਇਹਨੂੰ ਵੀ।
ਹਾਂ, ਅੱਛਾ ਜੀ।
ਛਿੱਗੀ ਆ ਮੂੰਹੋਂ, ਤੇ ਇੱਕ ਅੱਖ ਵਾਲੀ ਗੱਲ ਨਹੀਂ ਆਵੇ, ਪੂਛ ਵਾਲ ਜੈਡ ਬਲੈਕ ਹੀ ਐ ਕਾਲੀ ਸ਼ਾਹ।
ਜੈਡ ਬਲੈਕ ਆ। ਇਹ ਆ ਵੀ ਚਲੋ ਥਣ ਹਵਾਨੇ ਦੀ ਚੰਗੀ ਸਾਫ ਆ। ਇਹ ਵੀ ਗਾਂ ਤਿਆਰ ਹੋਈ ਰਕਮ ਵਾਲੀ ਆ ਵੀ ਜੇ ਕੋਈ ਭੈਣ ਭਰਾ ਲੈ ਜੇ ਸੇਵਾ ਕਰ ਲੇ।
ਯਾਰ ਵੰਡਾ ਵਿਰਲਾ ਵੇਖ, ਕੱਟੀ ਨੇ 12 13 ਕਿਲੋ ਦੁੱਧ ਚਵਾਇਆ ਵਾ, ਕਿ 14 ਕਿਲੋ ਹੱਸ ਕੇ ਦੁੱਧ ਜੋ, ਕਾਲੀ ਸ਼ਾਹ ਜੈਡ ਬਲੈਕ ਆ ਵੇਖ।
ਹੁਣ ਵੀ ਇਹਦਾ ਮੁੱਲ ਵੀ ਜੀ ਫਿਰ?
ਮੁੱਲ ਨਹੀਂ ਕਰਦਾ ਵੀ 52 ਦੀ,
ਦੋ ਛੱਡ ਦਈਏ, 50 ਦੀ ਦੇ ਦਈਏ ਬਸ।
50 ਦੀ ਇੱਕ ਛੱਡਾਂਗੇ, 49,000 ਦੀ ਦਵਾਂਗੇ।
ਬਾਕੀ ਕੋਈ ਭੈਣ ਭਰਾ ਫੋਨ ਲਾ।
ਹਾਂ ਤੇ ਨਾਲ ਬਾਕੀ ਕੋਈ ਫੋਨ ਲਾਵੇ, ਮੋੜਨਾ ਹੀ ਨਹੀਂ ਆ। ਪਤਾ ਨਹੀਂ ਦੇਖ ਦੇਣੀ ਆ।
ਗਾੜ ਗੂੜ ਵੀ ਚੰਗੀ, ਗਾੜ ਦੇ ਥਣ ਵੀ ਚੰਗੇ ਵੇਲੇ।
ਗਾੜ ਵੇਖ ਲੈ ਮਗਰ ਉਹ ਵੰਡਾ ਵਿਰਲਾ ਵਿਖਾ, ਜਿਆਦੀਆਂ ਚੰਗੀਆਂ ਝੋਟੀ ਤੋਂ ਵਿਰਲਾ ਬਹੁਤ ਜ਼ਿਆਦੀਆਂ ਵੇ, ਜਿਆਦੀ ਸਫਰੀ ਆ।
ਜਿਆਦੀ ਸਫਾਈ ਆ ਕੱਟੀ ਦੀ। ਬਾਕੀ ਅਗੀ ਤੀਜੇ ਨੰਬਰ ਤੇ।
ਹਾਂ, ਇਹ ਬਿਨਾਂ ਬੱਚੇ ਤੋਂ ਜੇ ਜੱਗੇ ਵੀਰ।
ਅੱਛਾ ਜੀ।
ਇਹ ਤੋਕੜੀ ਆ ਤੇ ਪਰ ਕਹਿ ਜੇ ਜਿਹੜਾ ਤੋਕੜ ਦੁੱਧ ਝੋਟੀ ਕੋ 8 ਕਿਲੋ ਆ, 9 ਕਿਲੋ ਕੋ 8 ਕਰਕੇ ਕੋਈ ਖੜੇ ਵੀਰ ਆਪਣੇ ਘਰੋਂ।
ਅੱਛਾ ਜੀ। ਅੱਛਾ ਜੀ। ਸਿੰਗੀ ਸੁੰਗੀ ਬੜੀ ਆ ਕੱਟੀ ਦੀ।
ਕਿਸੇ ਦੇ ਘਰੇ ਜਾ ਕੇ ਟੀਕਾ ਲੈ ਲੈ ਤੇ ਕਿਰਾਇਆ ਮੇਰਾ ਹੋਊਗਾ, ਝੋਟੀ ਮੇਰੇ ਘਰੇ ਲੱਦ ਕੇ ਲੈ ਆਵੇ।
ਹਾਂਜੀ। ਹਾਂਜੀ। ਅੱਛਾ ਜੀ।
ਜਿਹੜੀ ਗੱਲ ਦੀ ਗਾਰੰਟੀ ਦਵਾਂਗੇ।
ਅੱਛਾ ਜੀ।
ਜੇ ਪਹਾੜਾ ਪਾ ਕੇ ਹੁਣੇ ਮੁੱਠ ਪਹਾੜਾ ਪਾ ਕੇ ਬਹਿ ਜੇ ਕੋਈ ਵੀਰ ਭਾਜੀ, ਜਦੋਂ ਮਰਜ਼ੀ ਬਹਿ ਜੇ, ਭੂਰ ਛੱਟਾ ਹੋਵੇ, ਬਾਅਦ ਘੱਟ ਹੋਵੇ, ਉਹਦੀ ਫੁੱਲ ਗਾਰੰਟੀ ਹੋਊਗੀ ਜੱਗੇ ਵੀਰ।
ਅੱਛਾ ਜੀ। ਅੱਛਾ ਜੀ। ਤੇ ਦੁੱਧ 8 ਕਿਲੋ।
ਹਾਂ, ਦੁੱਧ 8 ਕਿਲੋ ਹੋਊਗਾ।
ਅੱਛਾ ਜੀ।
ਚੋ ਕੇ ਖੜੇ ਇਥੋਂ ਵੀਰ, ਚੋ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਚਾਰੂ ਬੜੀ ਕੱਟੀ ਰੱਜਦੀ ਐ ਪੂਰਾ ਤੂੜੀ ਵੰਡ ਤੇ ਲੱਗੀ ਆ, ਪਿਓਰ ਹਰਿਆਣਾ ਵਾ।
ਕੋਈ ਦੋ ਡੰਗ ਚੋ ਲੇ ਭਾਵੇਂ ਚਾਰ ਡੰਗ। ਪਿਓਰ ਹਰਿਆਣਾ ਜੇ, ਉਧਰ ਦੇ ਇਲਾਕੇ ਦੀ ਚੰਗੀ ਕੱਟੀ ਜੇ, ਥਣ ਥੁਣ ਵੀ ਚੰਗਾ ਜੇ।
ਹਾਂ ਹਾਂ, ਸਿੰਗੀ ਵੇ ਕਿੱਡੀ ਚੰਗੀ ਲੱਗੀ ਕੱਟੀ ਨੂੰ ਜੱਗੇ ਵੀਰ,
ਸਿੰਗੀ ਸੁੰਗੀ ਵਿਖਾ ਦਿਓ ਇੱਕ ਨਾ। ਲੈ ਜਾ, ਕੁੱਖ ਨਹੀਂ ਹੁੰਦਾ। ਇਹ ਆ ਵੀ ਥਣ ਵਾਲੇ ਹਵਾਨੇ ਚੰਗੀ ਖੁੱਲੀ ਆ। ਕੱਦ ਕੁੱਦ ਪੂਰਾ ਜੇ, ਕੱਦ ਪੂਰਾ ਵੱਡਾ ਮੰਨ ਕੇ ਕੋਈ ਸੌਦਾ ਕਰ ਲੇ।
ਚੰਗੀ ਸਾਫ ਆ। ਆਖੇ ਦੇ ਪਹਾੜਾ ਪਾ ਕੇ ਥੱਲੇ ਬਹਿ ਕੇ ਵਿਖਾ ਦਿੰਨੇ ਆ।
ਬਈ ਕੇ ਵਿਖਾ ਦਿਓ ਜੀ ਇੱਕ ਰਾਂ ਤੇ।
ਇੱਕ ਮਿੰਟ, ਪਹਾੜਾ
ਆ ਮੁੱਠ ਭਾਵੇਂ ਪਹਾੜਾ ਪਾ ਕੇ ਤੇ ਇਸ ਤਰ੍ਹਾਂ ਬਹਿ ਜਾਓ ਥੱਲੇ।
ਐਦਾਂ ਮੁੱਢ ਤਾਂ ਪਹਾੜਾ ਪਾਉਣਾ ਵਾ, 12 ਵਜੇ ਆ, ਚਵਾ ਖਾ ਦੀ ਇੱਕ।
ਦੁਪਹਿਰ ਦਾ ਵੇਲਾ ਜੇ।
ਹਾਂ, ਦੁਪਹਿਰ ਦਾ ਵੇਲਾ।
ਇਹ ਵੀ
ਇਹ ਵੇ ਇਹ ਚਵਾ ਲਗਾ ਕੱਟੀ ਨੂੰ ਜੱਗੇ ਵੀਰ ਵੇ, ਪੋਲੀ ਐ ਰੂੰ ਵਾਂਗੂ, ਜਿੱਦਾਂ ਮਰਜ਼ੀ ਕੋਈ ਚੋਵੇ।
ਗਾੜ ਦੇ ਮਾਰਦੇ ਮਰੀ।
ਹਾਂ, ਇਹ ਨਹੀਂ ਕਿਸੇ ਘਰੇ ਟੀਕਾ ਨਹੀਂ ਲੈਂਦੀ ਕੱਟੀ ਮੇਰੀ, ਇਹ ਮੇਰੀ ਗਾਰੰਟੀ ਹੋ ਗਈ ਵੇ। ਜਿਆਦੀ ਪੋਲੀ ਜੱਗੇ ਵੀਰ,
ਵੇਲਾ ਉਤਰਾ ਹੀ ਖਲੋਤੀ ਜੇ, ਭਾਵੇਂ ਪਹਾੜਾ ਨਹੀਂ ਖਾਂਦੀ, ਸੀਲੀਆਂ ਜਾਰੀ।
ਐ ਮੇਰੇ ਏਦਾਂ ਵੇਲਾ ਏਦਾਂ ਬੈਠ ਰਹਿਣਾ, ਕੋਈ ਪਰਵਾਹ ਹੀ ਨਹੀਂ ਕੱਟੇ ਨੂੰ, ਇਹ ਵੇ ਜਿਆਦੀ ਮਿੱਠੀ ਆ। ਹਾਂ,
ਤੇ ਇਹਦਾ ਮੁੱਲ?
55, 52,
ਹਾਂਜੀ, ਪੂਰੇ 50 ਦੀ
1000 ਛੱਡ ਦਾਂਗੇ 49,000 ਦੀ, ਦੋ ਛੱਡ ਦਾਂਗੇ 48 ਦੀ।
ਫਿਕਸ ਜੇ ਹੁਣ।
ਫਿਕਸ ਰੇਟ 48,000 ਰੁਪਇਆ, ਮੁੱਲ ਨਹੀਂ ਕਰਦੇ, ਦੇਣ ਲੈਣ ਵਾਲੀਆਂ ਗੱਲਾਂ। ਥੋੜੇ ਦਿਨਾਂ ਬਾਅਦ ਵੀਡੀਓ ਪਾਉਣ ਦੇ ਆ ਤੇ ਮੋੜਨਾ ਨਹੀਂ, ਕਿਸੇ ਵੀਰ ਭਰਾ ਨੂੰ ਫੋਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣੀ ਆ ਆਪਾਂ ਫੇਰ।
ਹਾਂਜੀ, ਠੀਕ ਹੈ।
ਹਾਂ,
ਤੇ ਗਾੜੀ ਕਾ ਆ ਗਈ ਜੇ।
ਬਾਕੀ ਜੱਗੇ ਵੀਰੇ ਅੱਜ ਕੋਈ 48,000 ਦੀ ਲੈ ਜੇ, ਗੱਭਣ ਹੋ ਜੇ 60,000 ਦੀ ਕੱਟੀ ਮੈਨੂੰ ਦੇ ਦੇ ਫੇਰ, ਦੋਵਾਂ ਮਹੀਨੇ ਚੈੱਕ ਕਰਾ ਕੇ ਢਾਈਆ ਦੀ।
ਹੂੰ ਹੂੰ ਹੂੰ
ਇਹ ਮੈਂ ਅੱਜ ਵੀਡੀਓ ਚੜੀ ਆਪਣੀ, ਗੱਭਣ ਹੋ ਜੇ 60,000 ਦੀ ਕੱਟੀ ਮੈਨੂੰ ਘੱਲ ਦੇ ਫੇਰ। ਹਾਂ ਹਾਂ, ਆਹ ਹਾਥੀ ਇੱਧਰ ਆ, ਮੈਂ ਜੱਗੇ ਵੀਰ ਵੈ ਚੱਡੇ ਚੁੱਡੀ ਦਾ ਵੰਡਾ ਵਿਰਲਾ ਖਾ, ਸਫਾਈਆ ਵੇਖ ਕਿੰਨੀਆਂ ਵਾ ਤੇ ਕੱਦ ਵੇਖ ਲਾ, 5.5 ਫੁੱਟ ਉੱਚੀ ਹੋ ਗਈ, ਕੋਈ ਲਾਏ ਨਹੀਂ ਤੇ ਰਹਿਣ ਦੇ।
ਸਿੰਘ ਸੁੰਗ ਚੰਗਾ ਜੇ, ਕੱਦ ਵੱਡਾ ਜੇ। ਇੱਕ ਤਾਂ ਬਹੁਤੀ ਵੱਡੀ ਏ ਲੈ। ਅੱਛਾ ਜੀ।
5.5 ਫੁੱਟ ਗਾਰੰਟੀ ਨਾਲ, ਗੱਲਾਂ ਨਾਲ ਨਹੀਂ।
ਆਹ ਇਹ ਆ ਵੀ ਕੋਈ ਘਰੇ ਫੀਤਾ ਮਾਰ ਲੇ, 5.5 ਫੁੱਟ ਦੀ ਹੋਊ।
ਕੋਈ ਫੀਤਾ ਲੈ ਆਵੇ, ਜੋ ਮਰਜ਼ੀ ਕਰਦੇ, 5.5 ਫੁੱਟ ਉੱਚੀ ਹੋ ਗਈ, ਮੈਂ ਲਏ ਨਹੀਂ ਤੇ ਰਹਿਣ ਦੇ ਜੱਗੇ ਵੀਰ।
ਇਹ ਕਿੰਨੇ ਜੀ ਚੈੱਕ ਪਾ ਜੇ?
4 ਮਹੀਨੇ ਦੀ, 5 ਕਿਲੋ।
ਦੁੱਧ ਖੋਲੋ ਇਹਨੂੰ। ਇਹ ਵੀ ਕੱਦ ਕੁੱਦ ਚੰਗਾ ਵੱਡਾ, ਚੰਗੇ ਵੱਡੇ ਕੱਦ ਦੀ ਆ।
ਹਰਿਆਣੇ ਦੀ ਆ ਜੱਗੇ ਵੀਰ, ਉਧਰ ਦੇ ਇਲਾਕੇ ਦੀ, ਇੱਧਰ ਦੀ ਦੇਸੀ ਮੈਂ ਨਹੀਂ ਆ।
ਵਜੂਦ ਬਹੁਤ ਜ਼ਿਆਦਾ ਵਾ, ਫੁੱਲ ਵੱਡੀ ਆ।
ਹਾਂ, ਵੱਡੀ ਮੈਂਹ ਆ ਪੂਰੀ। ਬਾਕੀ ਕੱਦ ਵੇਖ ਲਾ ਕਿੱਡਾ, ਬੁੱਤ ਵੇਖ ਕਿੱਡਾ, ਸਿੰਗਲ ਹੱਡੀ ਦੀ ਮੈਂਹ ਵਾ।
ਲੈ ਜਾਓ।
ਥੱਲੇ ਵੀ ਸਫਾਈਆ ਸਫੂਈਆ ਬੜੀਆ ਵਾ। ਤੇ
ਇਹ ਵੀ ਪਲੀ ਜੁੜੀ, ਭਾਵੇਂ ਕੋਈ ਦੂਰੋਂ ਵੇਖ ਲਿਆ, ਫੁੱਲ ਕੱਦ 'ਚ ਸਾਰੇ ਮਾਲ ਨਾਲੋਂ ਵੱਡੀ ਏ।
ਸਾਰੀ ਵੱਡੀ ਵੱਡੀ ਹੈਗੇ।
ਇਹਦਾ ਮੁੱਲ?
ਮੁੱਲ 65, 63 ਦੀ ਹਾਂ ਨਾ।
62,000 ਦੀ ਦੇ ਦਈਏ।
ਵਜਨ ਚ ਮੈਂ ਬਾਹਰ 61 62,000 ਦੀ ਆ, 60,000 ਦੀ ਹਾਂ ਤੇ ਨਾ ਦੇਣੀ ਆ।
ਹਾਂ, 60,000 ਦੀ।
4 ਮਹੀਨਿਆਂ ਦੀ ਚੈੱਕ ਪਾਸ ਗਾਰੰਟੀ ਨਾਲ, ਦੁੱਧ 5 ਕਿਲੋ, ਥਣ ਦੀ ਭੂਰ ਛੱਟ ਦੀ ਬਾਅਦ ਘਾਟ ਦੀ ਗਾਰੰਟੀ ਹੋਊਗੀ ਆਪੇ ਖਾ ਕੇ ਤਸੱਲੀ ਕਰਕੇ ਖੜੇ।
ਹਾਂਜੀ, ਬਾਕੀ ਕੋਣ ਕੇ ਸਾਨੂੰ ਤਸੱਲੀ ਕਰਕੇ ਲੈ ਜੇ। ਹਾਂਜੀ, ਇਹੋ ਮਾਲ ਜੀ ਆਹ ਤਿੰਨ ਤੋਕੜਾਂ ਗੱਭਣਾਂ ਜੇ, ਇੱਕ ਸੱਜਰ ਗਾਂ ਜੇ, ਤੇ ਬਾਕੀ ਆਣ ਕੇ ਕੋਈ ਤਸੱਲੀ ਕਰਕੇ ਲੈ ਜੇ। ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।